ਵਾਹਿਗੁਰੂ ਦੇ ਓਟ ਆਸਰੇ ਦੇ ਨਾਲ ਉਸ ਮੁਕਾਮ ਦੇ ਉੱਤੇ, ਉਸ ਬੂਹੇ ਦੇ ਉੱਤੇ, ਉਸ ਦਰਵਾਜ਼ੇ ਦੇ ਉੱਤੇ ਪਹੁੰਚ ਗਏ ਹਾਂ, ਜਿੱਥੇ ਸਾਨੂੰ ਦਰਵਾਜ਼ਾ ਖੁੱਲ੍ਹਦਿਆਂ ਹੀ ਇੱਕ ਅਜਿਹੀ ਰਣਨੀਤੀ ਨਾਲ, ਗੁਰੂ ਸਾਹਿਬ ਦੀ ਰਣਨੀਤੀ ਨਾਲ ਭਰਪੂਰ ਸਾਨੂੰ ਆਜ਼ਾਦੀ ਮਿਲਣੀ ਹੈ ਤੇ ਜਿਹਦੇ ਬਾਰੇ ਅਸੀਂ ਸਵੇਰੇ ਸ਼ਾਮ ਹਰ ਵੇਲੇ ਅਰਦਾਸ ਦੇ ਵਿੱਚ ਇਹ ਕਹਿੰਦੇ ਹਾਂ ਕਿ ਹੇ ਅਕਾਲ ਪੁਰਖ ਵਾਹਿਗੁਰੂ, ਸਾਨੂੰ ਸਿੱਖਾਂ ਨੂੰ, ਆਪਣੇ ਬੱਚਿਆਂ ਨੂੰ ਉਹਨਾਂ ਦਾ ਇੱਕ ਆਜ਼ਾਦ ਅਤੇ ਇੱਕ ਪੂਰਾ ਉਸਰਿਆ ਉਸਰਾਇਆ ਹੋਇਆ ਘਰ ਸਾਨੂੰ ਆਜ਼ਾਦੀ ਦੇ ਰੂਪ ਦੇ ਵਿੱਚ ਦੇ। ਸੋ ਇੱਕ ਵਰਗ ਕਹਿੰਦਾ ਕਿ ਇੰਡੀਆ ਨੂੰ ਬਦਲਣਾ, ਜਿਹੜਾ ਕਹਿੰਦਾ ਕਿ ਇੰਡੀਆ ਦੀ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨਾ, ਤੇ ਇੰਡੀਆ ਦੀ ਜਿਹੜੀ ਡੈਮੋਕ੍ਰੇਸੀ ਆ, ਇਹਦੇ 'ਚ ਜਿਹੜਾ ਹੈ ਉਹ ਸਾਰਾ ਕੁਝ ਦੇਖਦੇ ਨੇ। ਇਹਦੇ 'ਚ ਕਈ ਧੁੰਦੇ ਧੂਮੇ ਜਾਂ ਇੱਥੇ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਦੇ ਵਿੱਚ ਕਈ ਅਜਿਹੇ ਗਰੁੱਪ ਨੇ ਜਿਹੜੇ ਇੰਡੀਆ ਉਹ ਉਸੇ ਨੂੰ ਖਾਲਿਸਤਾਨ ਸਮਝਦੇ ਨੇ, ਪੱਗਾਂ ਬੰਨੀਆਂ ਹੋਈਆਂ ਨੇ, ਖਾਲਿਸਤਾਨ ਜ਼ਿੰਦਾਬਾਦ ਵੀ ਕਰਦੇ ਨੇ, ਸਾਰਾ ਕੁਝ ਕਰਦੇ ਨੇ। ਸਾਡੇ ਤੇ ਉਹਨਾਂ ਦੇ ਵਿੱਚ ਦੇਖਣ ਦੇ ਵਿੱਚ ਰੱਤੀ ਭਰ ਵੀ ਫਰਕ ਨਹੀਂ, ਸਾਰੇ ਇੱਕੋ ਜਿਹੇ ਜਿਹੇ ਨੈਣ ਨਕਸ਼ ਨੇ, ਦਾੜੇ ਪ੍ਰਕਾਸ਼ ਨੇ, ਬੋਲੇ ਸੋ ਨਿਹਾਲ ਜ਼ਿੰਦਾਬਾਦ ਖਾਲਿਸਤਾਨ ਦੇ ਉੱਚੀ ਨਾਅਰੇ ਲੱਗਦੇ ਨੇ, ਸਾਰਾ ਕੁਝ ਇੱਕੋ ਜਿਹਾ ਲੱਗਦਾ, ਫਰਕ ਨਹੀਂ ਪਤਾ ਲੱਗਦਾ, ਸਮਝ ਨਹੀਂ ਲੱਗਦੀ। ਪਰ ਜਿਹੜੇ ਇੰਡੀਅਨ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ, ਇੰਡੀਆ ਨੂੰ ਬਦਲਣਾ ਚਾਹੁੰਦੇ ਨੇ, ਅਸੀਂ ਪਹਿਲਾਂ ਹੀ ਕਿਹਾ ਕਿ 1000 ਸਾਲ ਲੱਗ ਜੂਗਾ ਇੰਡੀਆ ਨੂੰ ਬਦਲਣ ਦੇ ਲਈ, ਤੇ ਉਹ 1000 ਸਾਲ ਦਾ ਇੱਕ ਚੌਖਟਾ ਫਾਰਮੈਟ ਬਣਾ ਕੇ ਚੱਲ ਰਹੇ ਨੇ, 1000 ਸਾਲ ਦਾ ਖਾਲਿਸਤਾਨ ਲੈ ਲੈਣਾ। ਸੋ ਮੋਹਨ ਭਾਗਵਤ ਦਾ ਜ਼ੋਰ ਲੱਗਿਆ ਹੋਇਆ ਕਿ ਇੰਡੀਆ 'ਚ ਰਹਿਣ ਵਾਲੇ ਸਾਰੇ ਹਿੰਦੂ ਨੇ। ਅਜੀਤ ਡੋਵਾਲ ਕਹਿੰਦਾ ਕਿ ਭਾਰਤ ਦੇ ਸਾਰੇ ਸਭ ਤੋਂ ਵੱਡੇ ਦੁਸ਼ਮਣ ਭਾਰਤੀ ਆਪ ਹੀ ਨੇ। ਉਹ ਕਹਿੰਦਾ ਕਿ ਸਾਡਾ ਸਾਥ ਨਹੀਂ ਦਿੰਦਾ ਕੋਈ, ਭਾਰਤੀ ਗਦਾਰੀ ਕਰਦੇ ਨੇ, ਭਾਰਤੀ ਅਸੀਂ ਤਾਂ ਵਿਸ਼ਵ ਗੁਰੂ ਬਣ ਜਾਂਦੇ, ਅਸੀਂ ਤਾਂ ਵਰਲਡ ਦੀ ਬਹੁਤ ਵੱਡੀ ਤਾਕਤ ਬਣ ਜਾਣਾ ਸੀ, ਪਰ ਭਾਰਤੀ ਲੋਕ ਨੇ ਜਿਹੜੇ ਇਹ ਗਦਾਰੀਆਂ ਕਰਦੇ ਨੇ, ਜਾਸੂਸੀਆਂ ਕਰਦੇ ਨੇ, ਵਿਕ ਜਾਂਦੇ ਨੇ। ਹਾਲ ਦੇ ਵਿੱਚ ਹੀ ਪਾਕਿਸਤਾਨ ਬਾਰੇ ਜਿਹੜੀ ਅਜੀਤ ਡੋਵਾਲ ਦੀ ਪਿਛਲੀ ਵੀਡੀਓ ਅਸੀਂ ਸਾਰੇ ਦੇਖੀ ਆ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਆ, ਉਹਦੇ 'ਚ ਕਾਫੀ ਚੰਗਾ ਉਸਨੇ ਖੁਲਾਸਾ ਕੀਤਾ। ਤੇ ਟ੍ਰੇਡ ਵਾਰ ਆਪਣੇ ਸਿਖਰ ਤੇ ਹੈ। ਭਾਰਤ ਅਮਰੀਕਾ ਅੱਗੇ ਝੁਕਿਆ ਕਿ ਝੁਕਿਆ, ਕੁਛ ਦਿਨਾਂ ਦੀ ਗੱਲ ਰਹਿ ਗਈ, ਕੁਛ ਦਿਨਾਂ ਮਹੀਨਿਆਂ ਦੀ ਗੱਲ ਰਹਿ ਗਈ, ਇੰਡੀਆ ਨੇ ਅਮਰੀਕਾ ਦੇ ਅੱਗੇ ਗੋਡੇ ਟੇਕ ਦੇਣੇ ਨੇ। ਕਿਉਂ? ਕਿਉਂਕਿ ਮੈਕਸੀਕੋ ਨੇ ਇੰਡੀਆ ਤੇ 50% ਟੈਰਿਫ ਲਾ ਦਿੱਤਾ। ਇੱਕ ਵੱਡੀ ਮਾਰਕੀਟ ਹੈ ਆਪਣੇ ਜਿਹੜੀ ਇੰਡੀਆ ਦੀਆਂ ਕਾਰਾਂ ਦੀ ਮੈਕਸੀਕੋ ਦੇ ਵਿੱਚ। ਸੋ ਘੱਟੋ ਘੱਟ ਮਤਲਬ 6 ਬਿਲੀਅਨ ਡਾਲਰ ਦਾ ਇੰਡੀਆ ਨੂੰ ਘਾਟਾ ਪੈਣਾ ਸਿੱਧਾ ਸਿੱਧਾ, ਇਹ ਵੱਧ ਵੀ ਸਕਦਾ। ਸੋ ਵੱਲੋਂ ਕੀਤੀ ਗਈ ਰਿਪੋਰਟਿੰਗ ਅਤੇ ਵਿਚਾਰ ਚਰਚੇ ਤੁਹਾਡੇ ਨਾਲ ਮਿਲ ਕੇ ਜਿਹੜੀਆਂ ਗੱਲਾਂ ਕੀਤੀਆਂ ਸੀ ਆਪਾਂ, ਉਹਦੀ ਨਿਸ਼ਾਨਦੇਹੀ ਕਰਦੀ ਆ, ਉਸ ਦੀ ਪੁਸ਼ਟੀ ਕਰਦੀ ਆ ਕਿ ਪੰਜਾਬ ਦੇ ਵਿੱਚੋਂ ਸਿੱਖਾਂ ਦਾ ਜਿਹੜਾ ਅਸਲਾ ਉਹ ਜਮ੍ਹਾਂ ਕਰਵਾਉਣਗੇ। ਤੇ ਇਹ ਜੰਗ ਦੇ ਵਿੱਚ ਤਾਂ ਬਲਕਿ ਸਰਕਾਰ ਵੱਲੋਂ ਅਸਲੇ ਦੇ ਲਾਇਸੈਂਸ ਜਾਰੀ ਕੀਤੇ ਜਾਂਦੇ ਨੇ ਤਾਂ ਕਿ ਸਾਡੇ ਜਿਹੜੇ ਲੋਕ ਨੇ ਉਹ ਮਜ਼ਬੂਤ ਹੋਣ, ਪਰ ਇਹ ਉਲਟੀ ਗੱਲ ਕੀਤੀ ਜਾ ਰਹੀ ਹੈ। ਹੁਣ ਇਹ ਸਵਾਲ ਹੈ ਤੁਹਾਡੇ ਸਾਹਮਣੇ ਕਿ ਪੰਜਾਬ ਨੂੰ ਆਪਾਂ ਕਿਵੇਂ ਬਚਾਉਣਾ, ਤੇ ਇਹ ਨਿਰਣਾ ਵੀ ਕਰਨਾ ਪੈਣਾ ਹੁਣ ਸਾਨੂੰ।
ਪੱਕਾ ਕਰ ਲੈਣਾ ਚਾਹੀਦਾ ਇਹ ਕਿ ਜਦੋਂ ਕੋਈ ਵੱਡੀ ਜੰਗ ਲੱਗੀ ਤਾਂ ਉਹ ਨਾਲ ਨਾਲ ਪੰਜਾਬ ਨੂੰ ਵੀ ਮਾਰਨਗੇ, ਤਬਾਹ ਕਰਨਗੇ। ਤੇ ਇਹ ਅਸੀਂ ਭਵਿੱਖਬਾਣੀ ਨਹੀਂ ਸੀ ਕੀਤੀ ਹੈਗੀ, ਅਸੀਂ ਕੋਈ ਵੀ ਭਵਿੱਖਬਾਣੀ ਨਹੀਂ ਕਰਦੇ ਹੈਗੇ। ਇਹ ਸਾਡਾ ਲੇਖਾ ਜੋਖਾ ਹੁੰਦਾ ਕਰੰਟ ਅਫੇਅਰਸ ਦੇ ਉੱਤੇ, ਜਦੋਂ ਅਸੀਂ ਐਨਾਲਿਟੀਕਲ ਪੁਆਇੰਟ ਆਫ View ਤੋਂ, ਜਰਨਲਿਸਟਿਕ ਪੁਆਇੰਟ ਆਫ View ਤੋਂ ਅਸੀਂ ਸਾਰੀਆਂ ਘਟਨਾਵਾਂ ਦਾ ਲੇਖਾ ਜੋਖਾ ਕਰਦੇ ਹਾਂ, ਜੋ ਕੁਝ ਵਾਪਰ ਰਿਹਾ ਦੁਨੀਆ ਦੇ ਵਿੱਚ, ਉਹਦਾ ਨਿਚੋੜ ਜੋ ਨਿਕਲਦਾ ਅਸੀਂ ਦੱਸ ਦਿੰਦੇ ਹਾਂ, ਉਹਦੇ ਚੋਂ ਸਾਰਾ ਕੁਝ ਨਿਕਲਦਾ। ਕੋਈ ਭਵਿੱਖਬਾਣੀਆਂ ਨਹੀਂ ਹੈਗੀਆਂ, ਸਾਡਾ ਹਿਸਾਬ ਕਿਤਾਬ ਹੈ। ਸੁੱਖੀ ਚਾਹਲ ਬਾਰੇ ਵੀ ਅਸੀਂ ਕਿਹਾ ਸੀ ਕਿ ਇੰਡੀਆ ਉਸ ਨੂੰ ਮਾਰੂਗਾ ਹੀ ਮਾਰੂਗਾ, ਮਾਰਤਾ ਫਿਰ। ਤੇ ਗਾਲੀ ਗਲੋਚ ਦੇ ਲੈਵਲ ਤੋਂ ਲੈ ਕੇ ਕੁਝ ਘਟਨਾਵਾਂ ਸੋਸ਼ਲ ਮੀਡੀਆ ਤੇ ਵਾਪਰ ਰਹੀਆਂ ਨੇ, ਜਿੱਥੇ ਕੁਝ ਖਾਲਿਸਤਾਨੀ ਹੋਣ ਦਾ ਦਾਅਵਾ ਕਰਨ ਵਾਲੇ ਜਿਹੜੇ ਨੈਟਵਰਕ ਨੇ ਉਹ ਗਾਲਾਂ ਗੂਲਾਂ ਕੱਢ ਰਹੇ ਨੇ।